ਸਾਗਰ ਦਾ ਗਾਣਾ ਸਾਰਿਆਂ ਨੇ ਸੁਣਿਆ ਹੈ, ਕੋਠੇ ਕੋਠੇ ਵਿਹੜੇ ਉੱਤੇ ਆ ਜੀਂ ਮਿੱਤਰਾ ਵੇ ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ। ਉਹ ਫੁੱਲਾਂ ਵਾਲੀ ਰਜਾਈ ਲੈਣ ਨੂੰ ਬੜੇ ਹੀ ਕਾਹਲੀ ਨੇ। ਕੌਣ? ਚਲਵੰਤ ਸਿੰਘ, ਹਲਕਾ ਸ਼ੁਤਰਾਣਾ ਦੇ ਵਿਧਾਇਕ, ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਜਿਨ੍ਹਾਂ ਦਾ ਨਾਮ ਸੀ, ਹੁਣ ਉਹਨਾਂ ਦਾ ਨਾਮ ਹੋ ਗਿਆ ਚਲਵੰਤ ਸਿੰਘ। ਚਲਵੰਤ ਸਿੰਘ ਮੈਂ ਉਹਨਾਂ ਨੂੰ ਕਹਿ ਕੇ ਬਿਆਨ ਕਰਾਂਗਾ, ਕਿਉਂਕਿ ਜਿਹੜਾ ਬੰਦਾ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਜਾਣ ਨੂੰ ਕਾਹਲਾ ਆ। ਇੱਕ ਪਰਸਨਲ ਮੀਟਿੰਗ ਹੋਈ ਜਿਹਦੇ ਵਿੱਚ ਸਾਡੇ ਬੜੇ ਸਤਿਕਾਰਯੋਗ ਬੀਜੇਪੀ ਵੱਲੋਂ, ਪਹਿਲਾਂ ਕਾਂਗਰਸ ਦੇ ਵਿੱਚ ਸੀ, ਹੁਣ ਬੀਜੇਪੀ ਦੇ ਵਿੱਚ ਨੇ, ਬੀਜੇਪੀ ਪਾਰਟੀ ਦੇ ਵਿੱਚ ਨੇ ਮਹਾਰਾਣੀ ਪ੍ਰਨੀਤ ਕੌਰ ਜੀ, ਸਤਿਕਾਰਯੋਗ ਨੇ ਸਾਡੇ। ਉਸ ਤੋਂ ਬਾਅਦ ਆਜੋ ਨਰੈਣ ਨਰਸੌਤ, ਸਾਡੇ ਹਲਕਾ ਇੰਚਾਰਜ ਬੀਜੇਪੀ ਵੱਲੋਂ ਨਰੈਣ ਨਰਸੌਤ ਸਿੰਘ ਜੀ, ਔਰ ਸਾਡੇ ਕੇਂਦਰੀ ਮੰਤਰੀ ਬੀਜੇਪੀ ਵੱਲੋਂ, ਇੱਕ ਇਹਨਾਂ ਨੇ ਅਹਿਮ ਮੀਟਿੰਗ ਬਣਾਈ ਔਰ ਮੀਟਿੰਗ ਦੇ ਵਿੱਚ ਸੱਦਾ ਦਿੱਤਾ ਗਿਆ, ਜਾਂ ਜਾਂ ਤਾਂ ਚਲਵੰਤ ਸਿੰਘ ਨੇ ਇਹਨਾਂ ਨੂੰ ਸੱਦਾ ਦਿੱਤਾ ਆ, ਦੋ ਗੱਲਾਂ ਹੋ ਸਕਦੀਆਂ ਨੇ, ਜਾਂ ਤਾਂ ਚਲਵੰਤ ਸਿੰਘ ਨੇ ਸੱਦਾ ਦਿੱਤਾ ਬੀਜੇਪੀ ਨੂੰ ਜਾਂ ਫਿਰ ਬੀਜੇਪੀ ਨੇ ਸੱਦਾ ਦਿੱਤਾ ਚਲਵੰਤ ਸਿੰਘ ਨੂੰ। ਚਲਵੰਤ ਸਿੰਘ ਵਿਧਾਇਕ ਆਮ ਆਦਮੀ ਪਾਰਟੀ ਦਾ ਕੀ ਕਰ ਰਿਹਾ ਆ? ਆਪਣੇ ਕੋਠੇ ਦੇ ਉੱਪਰ ਦੀ ਕੰਧਾਂ ਟੱਪ ਕੇ ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾਂ ਦੇ ਸ਼ਬਦਾਂ ਦੇ ਹਿਸਾਬ ਦੇ ਨਾਲ ਆਪਣੇ ਕੋਠੇ ਦੇ ਉੱਪਰ ਦੀ ਚੜ੍ਹ ਕੇ ਇੱਕ ਕੋਠੇ ਦੀ ਕੰਧ ਟੱਪ ਕੇ ਦੂਜੇ ਕੋਠੇ ਨਰੈਣ ਨਰਸੋਧ ਸਿੰਘ ਦੀ ਕੋਠੀ ਦੇ ਵਿੱਚ ਐਂਟਰ ਕਰਦਾ ਆ, ਤੇ ਉੱਥੇ ਮੈਨੂੰ ਗੁਪਤ ਸੂਤਰਾਂ ਨਾਲ, ਪਿੱਛੇ ਕੁਝ ਗੁਪਤ ਸੂਤਰ ਵੀ ਖੜੇ ਹੋਏ ਨੇ ਜਿਨ੍ਹਾਂ ਨੂੰ ਆਪਾਂ ਸੁਣਿਆ ਆ, ਕਿਤਾਬਾਂ ਦੇ ਵਿੱਚ ਪੜ੍ਹਿਆ ਕਿ ਸਾਨੂੰ ਗੁਪਤ ਸੂਤਰਾਂ ਤੋਂ ਪਤਾ ਚੱਲਿਆ, ਸਾਨੂੰ ਵੀ ਪਤਾ ਚੱਲਿਆ। ਇਹ ਉੱਥੇ ਜਾ ਕੇ ਸਾਰਾ ਸਮਰਥਨ ਬੀਜੇਪੀ ਨੂੰ ਦੇਣ ਦੀ ਯੋਜਨਾ ਬਣਾਉਂਦੇ ਹੋਏ, ਦੇਖੋ ਮੈਂ ਕਿਹਾ ਜੀ ਸਾਈਕਲ ਦਾ ਸਟੈਂਡ ਹੁੰਦਾ ਆ, ਪਰ ਇਹ ਚਲਵੰਤ ਸਿੰਘ ਆਪਣਾ ਸਟੈਂਡ ਖੋਂਹਦੇ ਨਜ਼ਰ ਆ ਰਹੇ ਨੇ। ਇਹਨਾਂ ਦਾ ਸਟੈਂਡ ਨਹੀਂ ਰਿਹਾ। ਜਾਂ ਤਾਂ ਇਹ ਫਿਰ ਕਾਨੂੰਨ ਤੋਂ ਡਰ ਰਹੇ ਨੇ, ਜਾਂ ਮੁਕੱਦਮਿਆਂ ਤੋਂ ਡਰ ਰਹੇ ਨੇ, ਜਾਂ ਇਹਨਾਂ ਨੇ ਪਿੱਛੇ ਜਿਹੜੇ ਕਾਰਨਾਮੇ ਕੀਤੇ ਨੇ, ਜਿਹੜੀਆਂ ਇਹਨਾਂ ਨੇ ਕਰਤੂਤਾਂ ਕੀਤੀਆਂ ਨੇ, ਉਹ ਕਰਤੂਤਾਂ ਤੋਂ ਡਰਦੇ ਹੋਏ ਬੀਜੇਪੀ ਦੇ ਵਿੱਚ ਐਂਟਰੀ ਕਰਨ ਦੀ ਸੋਚ ਰਹੇ ਨੇ। ਔਰ ਮੈਂ ਬੀਜੇਪੀ ਨੂੰ ਬੇਨਤੀ ਕਰਦਾ, ਸਾਡੇ ਬੜੇ ਸਤਿਕਾਰਯੋਗ ਬੀਜੇਪੀ ਦੇ ਸੀਨੀਅਰ ਲੀਡਰ ਵਿੱਚ ਬੈਠੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਬੰਦੇ ਨੂੰ ਆਪਣੀ ਪਾਰਟੀ ਦੇ ਵਿੱਚ ਲੈਣਾ ਇੱਕ ਇੰਨੀ ਨਿੰਦਣਯੋਗ ਉਹ ਗੱਲ ਹੋਏਗੀ, ਅਸੀਂ ਕਿਸੇ ਦਾ ਕੋਈ ਵਿਰੋਧ ਨਹੀਂ ਕਰਾਂਗੇ, ਪਰ ਜਿਹੜੀ ਪਾਰਟੀ ਇਸ ਚਲਵੰਤ ਸਿੰਘ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰੇਗਾ, ਮੈਂ ਗੁਰਚਰਨ ਇਸ ਗੱਲ ਦਾ ਵਾਅਦਾ ਕਰਦਾ ਹਾਂ ਕਿ ਮੈਂ ਉਸ ਪਾਰਟੀ ਦਾ ਬਿਲਕੁਲ ਵਿਰੋਧ ਕਰਾਂਗਾ ਕਿ ਇਸ ਬੰਦੇ ਦੇ ਜਿਹੜੇ ਕਾਰਨਾਮੇ ਨੇ ਉਹ ਦੇਖੋ ਕਿ ਸਾਡੇ ਪੂਰੇ ਹਲਕੇ ਦੇ ਉੱਪਰ ਨਜਾਇਜ਼ ਐਫ ਆਰ ਦਰਜ ਕਰਵਾਤੀਆਂ, ਲੋਕਾਂ ਦੀਆਂ ਜ਼ਮੀਨਾਂ ਦੇ ਉੱਪਰ ਕਬਜ਼ੇ ਕਰ ਲਏ, ਜਿਹਦੇ ਮੇਰੇ ਕੋਲ ਠੋਸ ਸਬੂਤ ਨੇ, ਉਹ ਮੈਂ ਅਗਲੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਦੱਸਾਂਗਾ।
ਔਰ ਅਗਰ ਇਸ ਕੁਲਵੰਤ ਸਿੰਘ ਦੇ ਦਿਲ ਦੇ ਵਿੱਚ ਇਹ ਵਹਿਮ ਹੋਵੇ ਕਿ ਸ਼ਾਇਦ ਮੈਂ ਬੀਜੇਪੀ ਤੇ ਜਾਣ ਦੇ ਨਾਲ ਮੈਂ ਈਡੀ ਤੋਂ ਬਚ ਜਾਵਾਂਗਾ, ਮੈਂ ਵਿਜੀਲੈਂਸ ਤੋਂ ਬਚ ਜਾਵਾਂਗਾ, ਮੈਂ ਸੀਬੀਆਈ ਤੋਂ ਬਚ ਜਾਵਾਂਗਾ, ਮੈਂ ਕੁਲਵੰਤ ਸਿੰਘ ਨੂੰ ਬੇਨਤੀ ਕਰ ਦੇਣਾ ਕਿ ਤੈਨੂੰ ਕੋਈ ਚੀਜ਼ ਨਹੀਂ ਬਚਾ ਸਕਦੀ। ਬੀਜੇਪੀ, ਕਾਂਗਰਸ, ਅਕਾਲੀ, ਆਮ ਆਦਮੀ ਪਾਰਟੀ ਤੋਂ ਉੱਪਰ ਵੀ ਇੱਕ ਚੀਜ਼ ਹੈਗੀ। ਉਹ ਮੈਂ ਕੁਲਵੰਤ ਸਿੰਘ ਨੂੰ ਬੇਨਤੀ ਕਰਦਾ ਕਿ ਇੱਕ ਵਾਰੀ ਇਹ ਬਾਬਾ ਸਾਹਿਬ ਨੇ ਜਿਹੜੇ ਇਹਨਾਂ ਦੇ ਹੱਥ ਦੇ ਵਿੱਚ ਜਿਹੜੀ ਇਹ ਕਿਤਾਬ ਲਿਖੀ ਹੋਈ ਆ ਨਾ, ਇਹਨੂੰ ਸੰਵਿਧਾਨ ਕਿਹਾ ਗਿਆ ਆ। ਇਹ ਸੰਵਿਧਾਨ ਦੇ ਵਿੱਚ ਬੜਾ ਕੁਝ ਲਿਖਿਆ ਹੋਇਆ ਆ। ਔਰ ਆਪ ਜੀ ਇਸ ਇੱਕ ਇਦਾਂ ਦੇ ਬੰਦੇ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਨਾ, ਸਮਝ ਲਓ ਇੱਕ ਆਪਣੀ ਪਾਰਟੀ ਨੂੰ ਖਤਮ ਕਰਨਾ ਜਾਂ ਖਤਮ ਕਰਨ ਦੇ ਇਰਾਦੇ ਦੇ ਨਾਲ। ਜੇ ਤੇ ਤੁਸੀਂ ਪਾਰਟੀ ਨੂੰ ਪਸੰਦ ਕਰਦੇ ਹੋ, ਬੀਜੇਪੀ ਨੇਤਾ ਨੂੰ ਮੈਂ ਬੇਨਤੀ ਕਰਦਾ ਔਰ ਦੂਜਿਆਂ ਨੂੰ ਵੀ ਬੇਨਤੀ ਕਰਾਂਗਾ, ਜੇ ਤੇ ਤੁਸੀਂ ਇਸ ਪਾਰਟੀ ਨੂੰ ਜਾਂ ਆਪਣੀ ਪਾਰਟੀ ਨੂੰ ਇੱਕ ਵੱਖਰਾ ਰੁਖ ਦੇਣਾ ਚਾਹੁੰਦੇ ਹੋ ਤੇ ਇਸ ਕੁਲਵੰਤ ਸਿੰਘ ਤੋਂ ਬਚਣਾ ਪਏਗਾ। ਇਸ ਬੰਦੇ ਦੀ ਜਿਹੜੀ ਸੋਚ ਆ ਸਿਰਫ ਇੱਕ ਪਰਚਿਆਂ ਤੱਕ ਰੁਕ ਗਈ। ਇਹ ਸਿਰਫ ਇੱਕ ਪਰਚੇ ਕਰਾਉਣਾ ਇਸ ਬੰਦੇ ਦੀ ਫਿਤਰਤ ਬਣ ਗਈ। ਲੋਕਾਂ ਦੀਆਂ ਜ਼ਮੀਨਾਂ ਦੇ ਉੱਪਰ ਕਬਜ਼ੇ ਕਰਨਾ ਇਸ ਬੰਦੇ ਦੀ ਫਿਤਰਤ ਬਣ ਗਈ। ਇਸ ਬੰਦੇ ਨੂੰ ਇੱਕੋ ਹੀ ਚੀਜ਼ ਦਿਖਦੀ ਆ ਕਿ ਸਿਰਫ ਜੋ ਕੁਝ ਹੈਗਾ ਉਹ ਮੇਰਾ ਆ, ਹੋਰ ਕਿਸੇ ਦਾ ਨਹੀਂ। ਅਗਰ ਇਸ ਬੰਦੇ ਦੇ ਕੋਲ ਵੋਟ ਬੈਂਕ ਹੁੰਦੀ, ਮੈਂ ਨਰੈਣ ਨਰਸੌਦ ਜੀ ਨੂੰ ਬੇਨਤੀ ਕਰਨ ਲੱਗਾ, ਅਗਰ ਇਸ ਬੰਦੇ ਦੇ ਕੋਲ ਵੋਟ ਬੈਂਕ ਹੁੰਦੀ ਤੇ ਸਾਡੇ ਪਿੰਡ ਦੇ ਵਿੱਚ ਇੱਕ ਸਰਪੰਚੀ ਨੂੰ ਲੈ ਕੇ ਇਸ ਬੰਦੇ ਨੂੰ ਵੋਟਾਂ ਵਾਲੇ ਬੈਲਟ ਬਾਕਸ ਦੇ ਅੰਦਰ ਐਸਿਡ ਪਾਉਣ ਦੀ ਜ਼ਰੂਰਤ ਨਹੀਂ ਸੀ। ਅਗਰ ਇੰਨੀ ਗੱਲ ਆਪ ਸਭ ਜੀ ਨੂੰ ਪਤਾ ਆ, ਆਪ ਜੀ ਨੂੰ ਪਤਾ ਆ, ਮੈਂ ਮੀਡੀਆ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਰਿਹਾ, ਨਿਊਜ਼ ਲੱਗੀਆਂ, ਖਬਰਾਂ ਲੱਗੀਆਂ, ਕੋਰਟ ਦੇ ਵਿੱਚ ਕੇਸ ਗਏ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅਗਰ ਕੋਈ ਪਾਰਟੀ ਇਹਨੂੰ ਆਪਣੇ ਨਾਲ ਸ਼ਾਮਲ ਕਰਦੀ ਆ ਤੇ ਕੋਈ ਜਿਹੜੇ ਹਲਕਾ ਸਾਡਾ ਹਲਕਾ ਆ, ਸਾਡੇ ਹਲਕੇ ਦੇ ਜਿਹੜੇ ਲੋਕ ਨੇ, ਉਹ ਲੋਕ ਜਾਂ ਤੇ ਤੁਸੀਂ ਸਾਨੂੰ ਬੇਵਕੂਫ ਬਣਾ ਰਹੇ ਹੋ, ਜਾਂ ਤੇ ਤੁਸੀਂ ਸਾਨੂੰ ਬੇਵਕੂਫ, ਜਾਂ ਤੇ ਅਸੀਂ ਬੇਵਕੂਫ ਹੀ ਆ ਵੀ ਤੁਸੀਂ ਕੁਲਵੰਤ ਸਿੰਘ ਨੂੰ ਨਾਲ ਲਾ ਕੇ ਨਾਲ ਲਾ ਕੇ ਸਾਡੇ ਤੋਂ ਵੋਟਾਂ ਮੰਗੋਗੇ, ਫਿਰ ਤੇ ਅਸੀਂ ਬੇਵਕੂਫ ਹਾਂ, ਜਾਂ ਤਾਂ ਸਾਨੂੰ ਸਮਝ ਨਹੀਂ ਆ ਰਹੀ ਤੇ ਜਾਂ ਫਿਰ ਤੁਸੀਂ ਸਾਨੂੰ ਬੇਵਕੂਫ ਸਮਝ ਰਹੇ ਹੋ। ਮੈਂ ਸੀਐਮ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦਾ ਕਿ ਇੱਕ ਇੱਕ ਪੱਤਾ ਟੁੱਟਣਾ ਸ਼ੁਰੂ ਹੋ ਗਿਆ। ਅਜੇ ਸਾਲ ਪਿਆ ਸਰਕਾਰ ਦਾ, ਚਾਰ ਸਾਲ ਸਰਕਾਰ ਦੇ ਲੰਘਣ ਤੇ ਪਿੱਛੇ ਅਜੇ ਸਵਾ ਪੌਣੇ ਤਿੰਨ ਸਾਲ ਲੱਗੇ ਹੋਏ ਨੇ, ਸ਼ਾਇਦ ਸਾਲ ਡੇਢ ਸਾਲ ਸਵਾ ਸਾਲ ਪਿਆ ਆ। ਕੁਲਵੰਤ ਸਿੰਘ ਉਹਦੇ ਵਿੱਚ ਭੱਜਦੇ ਨਜ਼ਰ ਆ ਰਹੇ ਨੇ। ਸ਼ਰੇਆਮ ਉਹਨਾਂ ਦੀਆਂ ਮੀਟਿੰਗਾਂ ਚੱਲਦੀਆਂ ਪਈਆਂ, ਕਿਵੇਂ ਦੇਖੋ ਉਹ ਮੱਖਣੀ ਵਾਲੀਆਂ ਰੋਟੀਆਂ ਦਾਲ ਦੇ ਨਾਲ ਖਾਂਦੇ ਹੋਏ ਨਜ਼ਰ ਆ ਰਹੇ ਨੇ। ਹੁਣ ਇਹਨਾਂ ਦਾ ਬਿਆਨ ਕੀ ਆਏਗਾ?
ਇਹਨਾਂ ਦਾ ਬਿਆਨ ਇਹ ਆਣਾ ਆ ਕਿ ਜੀ ਮੈਂ ਆਪਣੇ ਹਲਕੇ ਦੇ ਲਈ, ਮੈਂ ਆਪਣੇ ਲੋਕਾਂ ਦੇ ਲਈ ਸਾਡੇ ਕੇਂਦਰੀ ਮੰਤਰੀ ਤੋਂ ਕੁਝ ਮੰਗਣ ਗਿਆ ਸੀ, ਆਪਣੇ ਹਲਕੇ ਨੂੰ ਸੁਧਾਰਨ ਦੇ ਲਈ ਗਿਆ ਸੀ, ਇਹ ਇਹਦਾ ਬਿਆਨ ਆਏਗਾ। ਪਰ ਨਹੀਂ, ਅਗਰ ਇਹ ਬੰਦਾ ਸਾਡੇ ਹਲਕੇ ਦੇ ਲਈ ਕੁਝ ਕਰਨ ਗਿਆ ਸੀ ਜਾਂ ਸਾਡੇ ਹਲਕੇ ਦੇ ਲਈ ਕੋਈ ਮੰਗ ਮੰਗਣ ਗਿਆ ਸੀ ਸੈਂਟਰ ਤੋਂ, ਤੇ ਫਿਰ ਇਸਨੇ ਮੀਡੀਆ ਦੇ ਵਿੱਚ ਕਿਉਂ ਨਹੀਂ ਦੱਸਿਆ? ਇਸ ਬੰਦੇ ਨੇ ਆ ਕੇ ਕਿਉਂ ਨਹੀਂ ਕਿਹਾ ਕਿ ਮੈਂ ਕੁਲਵੰਤ ਸਿੰਘ ਬਾਜੀਗਰ ਆਪਣੇ ਹਲਕੇ ਦੀ ਮੰਗ ਦੇ ਲਈ ਬੀਜੇਪੀ ਦੇ ਕੇਂਦਰੀ ਮੰਤਰੀ ਦੇ ਕੋਲ ਆਪਣੀ ਮੰਗ ਰੱਖੀ? ਨਹੀਂ, ਇਸ ਨੇ ਮੰਗ ਕੀ ਰੱਖੀ ਆ ਕਿ ਮੈਂ ਆਪ ਜੀ ਨੂੰ ਸਮਰਥਨ ਦਿੰਦਾ। ਕੁਝ ਦਿਨ ਪਹਿਲਾਂ ਪਠਾਨ ਮਾਜਰਾ ਦੇ ਕੇਸ ਦੇ ਵਿੱਚ ਇਹਨਾਂ ਦਾ ਨਾਮ ਆਇਆ, ਦੇਵਮਾਨ ਨਾਭੇ ਤੋਂ ਜਿਨ੍ਹਾਂ ਦਾ ਸ਼ਰੇਆਮ ਨਾਮ ਆਇਆ ਔਰ ਕੁਲਵੰਤ ਸਿੰਘ ਦਾ ਨਾਮ ਆਇਆ। ਹੁਣ ਇਹ ਬੰਦਾ ਆਪਣਾ ਸਟੈਂਡ ਖੋਂਦਾ ਨਜ਼ਰ ਆ ਰਿਹਾ ਆ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਸੀਐਮ ਸਾਹਿਬ, ਇਹਨਾਂ ਨੂੰ ਨੱਥ ਪਾਓ। ਇੱਕ ਇੱਕ ਬੰਦਾ ਕਰਕੇ ਅਗਰ ਇੱਕ ਇੱਕ ਪੱਤਾ ਕਰਕੇ ਅਗਰ ਉੱਡਣ ਲੱਗ ਗਿਆ ਤੇ ਤੁਹਾਡੇ ਕੋਲ ਕੱਲਾ ਟਾਹਣਾ ਰਹਿ ਜਾਣਾ ਆ। ਮੈਂ ਆਪ ਜੀ ਨੂੰ ਬੇਨਤੀ ਕਰ ਰਿਹਾ ਕਿ ਇਸ ਬੰਦੇ ਦੀ ਸੋਚ ਔਰ ਇਸ ਬੰਦੇ ਦੀ ਵੋਟ ਬੈਂਕ ਬਿਲਕੁਲ ਖਤਮ ਹੋ ਚੁੱਕੀ ਆ। ਔਰ ਮੈਂ ਨਰੈਣ ਨਰਸੌਦ ਸਿੰਘ ਨੂੰ ਕਹਿਦਾ ਕਿ ਜਿਹੜਾ ਉੱਪਰ ਦੀ ਇਹਨਾਂ ਨੂੰ ਟਪਾ ਕੇ ਅਗਰ ਇਹ ਬੰਦਾ ਇਹ ਗੱਲ ਦਾ ਦਾਅਵਾ ਕਰੇਗਾ ਕਿ ਮੈਂ ਕੋਠੇ ਦੇ ਉੱਪਰ ਦੀ ਨਹੀਂ ਗਿਆ, ਕੁਲਵੰਤ ਸਿੰਘ ਮੈਂ ਆਪ ਜੀ ਨੂੰ, ਸੌਰੀ ਚਲਵੰਤ ਸਿੰਘ, ਮੈਂ ਆਪ ਜੀ ਨੂੰ ਬੇਨਤੀ ਕਰ ਰਿਹਾ ਔਰ ਮੈਂ ਆਪ ਜੀ ਨੂੰ ਵੀਡੀਓ ਦਿਖਾ ਦਾਂਗਾ ਕੋਠੇ ਦੇ ਉੱਪਰ ਦੇ ਲੰਘਦੇ ਦੀ। ਅਗਰ ਨਹੀਂ ਤੁਹਾਡੇ ਦਿਲ ਦੇ ਵਿੱਚ ਕੋਈ ਸ਼ੰਕ ਹੈ, ਤੁਸੀਂ ਮੇਰੇ ਨਾਲ ਡਿਬੇਟ ਕਰ ਸਕਦੇ ਹੋ। ਮੈਨੂੰ ਇਸ ਫੋਟੋ ਦਾ ਜਵਾਬ ਦੇ ਦਿਓ ਕਿ ਇੱਕ ਇੱਕ ਥਾਂ ਤੇ ਤੁਸੀਂ ਮੀਡੀਆ 'ਚ ਕਹਿੰਦੇ ਹੋ ਕਿ ਬੀਜੇਪੀ ਸਾਨੂੰ ਇਹ ਕਰ ਗਈ, ਬੀਜੇਪੀ ਸਾਡੀਆਂ ਸੜਕਾਂ ਨਹੀਂ ਬਣਾ ਰਹੀ, ਬੀਜੇਪੀ ਸਾਡੇ ਨਾਲ ਧੱਕਾ ਕਰ ਰਹੀ ਆ, ਪੰਜਾਬ ਸਰਕਾਰ ਨਾਲ ਧੱਕਾ ਕਰ ਰਹੀ ਆ, ਪੰਜਾਬ ਦੇ ਲੋਕਾਂ ਦੇ ਹੱਕ ਖੋਹ ਰਹੀ ਆ, ਕਿਸਾਨਾਂ ਦੇ ਹੱਕ ਖੋਹ ਰਹੀ ਆ। ਇੱਕ ਪਾਸੇ ਤੁਸੀਂ ਬੈਠ ਕੇ ਉਹਨਾਂ ਨਾਲ ਰੋਟੀਆਂ ਖਾ ਰਹੇ ਹੋ, ਇੱਕ ਪਾਸੇ ਬੈਠ ਕੇ ਤੁਸੀਂ ਉਹਨਾਂ ਨਾਲ ਗੁਲਛੜੀਆਂ ਉਡਾ ਰਹੇ ਹੋ। ਕਿਆ ਇਹ ਸਾਡੇ ਆਮ ਜਨਤਾ ਨੂੰ ਤੁਸੀਂ ਬੇਵਕੂਫ ਸਮਝ ਰਹੇ ਹੋ ਜਾਂ ਸਾਨੂੰ ਗੁੰਮਰਾਹ ਕਰ ਰਹੇ ਹੋ? ਮੈਂ ਆਪ ਜੀ ਨੂੰ ਔਰ ਆਪ ਜੀ ਦੀਆਂ ਜਿੰਨੀਆਂ ਕਰਤੂਤਾਂ ਨੇ, ਮੈਂ ਆਪ ਜੀ ਨੂੰ ਚੈਲੰਜ ਕਰਦਾ ਹਾਂ। ਮੈਂ ਦਿੱਲੀ ਤੱਕ ਤਾਰਾਂ ਲਾਉਣ ਦੀ ਜੁਰਤ ਰੱਖਦਾ ਹਾਂ। ਅਗਰ ਕੋਈ ਵੀ ਪਾਰਟੀ ਤੁਹਾਨੂੰ ਆਪਣੇ ਨਾਲ ਜੋੜੇਗੀ, ਉਸ ਪਾਰਟੀ ਦਾ ਮੈਂ ਔਰ ਮੇਰੀ ਟੀਮ ਔਰ ਮੇਰਾ ਹਲਕਾ ਵਿਰੋਧ ਕਰੇਗਾ। ਅਗਰ ਤੁਸੀਂ ਇੰਨੇ ਯੋਗ ਹੈਗੇ ਕਿਸੇ ਪਾਰ, ਜੇ ਤੁਸੀਂ ਚੰਗੇ ਕੰਮ ਕੀਤੇ ਨੇ, ਜੇ ਤੁਸੀਂ ਕੋਈ ਗਲਤ ਕੰਮ ਨਹੀਂ ਕੀਤਾ, ਤੇ ਤੁਸੀਂ ਆਪਣੇ ਸਟੈਂਡ ਤੇ ਰਹੋ, ਆਪਣੀਆਂ ਲੱਤਾਂ ਤੇ ਰਹੋ। ਜੋ ਹੁੰਦਾ ਆ ਉਹ ਕੋਰਟ ਦੇਖੇਗਾ। ਪਰ ਤੁਸੀਂ ਭੱਜਦੇ ਨਜ਼ਰ ਆ ਰਹੇ ਹੋ। ਅਗਰ ਤੁਹਾਡੇ 'ਚ ਜ਼ਮੀਰ, ਤੁਹਾਡੀ ਜ਼ਮੀਰ ਜਾਗਦੀ ਆ, ਜ਼ਮੀਰ ਨਾਮ ਦੀ ਕੋਈ ਤੁਹਾਡੇ 'ਚ ਚੀਜ਼ ਹੈਗੀ, ਤੇ ਮੈਂ ਆਪ ਜੀ ਨੂੰ ਕਹਿਣਾ ਆ ਕਿ ਇੱਕ ਵਾਰ ਸਾਹਮਣੇ ਆ ਕੇ ਖੜ ਜਾਓ, ਪਾਰਟੀ ਛੱਡ ਕੇ ਨਾ ਭੱਜੋ। ਸੀਐਮ ਸਾਹਿਬ ਨੇ ਤੁਹਾਨੂੰ ਟਿਕਟ ਦਿੱਤੀ ਸੀ, ਕੇਜਰੀਵਾਲ ਨੇ ਤੁਹਾਨੂੰ ਟਿਕਟ ਦਿੱਤੀ ਸੀ, ਤੁਹਾਨੂੰ ਐਮਐਲਏ ਚੁਣਿਆ, ਲੋਕਾਂ ਨੇ ਚੁਣਿਆ, ਪਰ ਹੁਣ ਤੁਸੀਂ ਪਾਰਟੀ ਛੱਡ ਕੇ ਨਾ ਭੱਜੋ। ਸਾਈਕਲ ਦਾ ਸਟੈਂਡ ਹੁੰਦਾ ਹੈ, ਤੁਸੀਂ ਆਪਣਾ ਵੀ ਸਟੈਂਡ ਰੱਖੋ। ਕੁਲਵੰਤ ਸਿੰਘ, ਸੌਰੀ ਚਲਵੰਤ ਸਿੰਘ, ਮੈਂ ਆਪ ਜੀ ਨੂੰ ਬੇਨਤੀ ਕਰ ਰਿਹਾ, ਚਲਵੰਤ ਸਿੰਘ ਚਾਲੂ ਬੰਦਾ ਹੋ ਗਿਆ ਏ ਕੁਲਵੰਤ ਸਿੰਘ। ਅੱਜ ਇਸ ਪਾਰਟੀ 'ਚ ਕੱਲ ਨੂੰ ਬੀਜੇਪੀ ਨੂੰ ਧੋਖਾ ਦੇਗਾ, ਪਰਸੋਂ ਨੂੰ ਕਾਂਗਰਸ ਨੂੰ ਧੋਖਾ ਦੇਗਾ, ਫਿਰ ਅਕਾਲੀਆਂ ਨੂੰ ਧੋਖਾ ਦੇਗਾ।
ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਇਸ ਬੰਦੇ ਤੋਂ ਜਿੰਨਾ ਹੋ ਸਕਦਾ ਬੀਜੇਪੀ ਵਾਲੇ ਬਚਣ। ਅਗਰ ਕੋਈ ਪਾਰਟੀ ਇਸ ਬੰਦੇ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰੇਗਾ ਤੇ ਉਸ ਪਾਰਟੀ ਦਾ ਵਿਰੋਧ ਮੈਂ ਔਰ ਮੇਰਾ ਹਲਕਾ ਔਰ ਮੇਰੀ ਟੀਮ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।